ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ। ਪਹੁੰਚ ਗਏ ਆ ਜੀ ਫਗਵਾੜਾ ਸ਼ਹਿਰ ਦੇ ਵਿੱਚ। ਫਗਵਾੜਾ ਤਕਰੀਬਨ ਟੱਪੇ ਗਏ ਆ ਅਸੀਂ। ਤਕਰੀਬਨ ਇੱਥੋਂ 50 ਕੁ 60 ਕਿਲੋਮੀਟਰ ਜੀ ਅੰਮ੍ਰਿਤਸਰ ਦੀ ਦੂਰੀ ਰਹਿ ਗਈ ਆ। ਤੇ ਪਹੁੰਚੇ ਆ ਜੀ SK dhaba. ਤੇ ਲੱਗੀ ਹੋਈ ਆ ਜੀ ਪੂਰੀ ਜ਼ੋਰਾਂ ਦੇ ਨਾਲ ਭੁੱਖ। ਹਾਂਜੀ ਜੱਪੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਅੱਜ ਇਹ ਸਾਨੂੰ ਛੱਡ ਕੇ ਜਾ ਰਿਹਾ ਜੀ ਆਪਣੇ ਦੇਸ਼। ਹੈਂ?
ਇਹ ਵੀ ਮੇਰਾ ਦੇਸ਼ ਆ, ਪਰ ਉਹ ਵੀ ਮੇਰਾ ਦੇਸ਼, ਦੋਨੇ ਹੀ ਮੇਰੇ ਦੇਸ਼ ਆ।
ਦੋਨੇ ਮੇਰੇ ਦੇਸ਼ ਆ। ਹਾਂਜੀ ਕਿਰਨਾ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਅੱਜ ਅਸੀਂ ਢਾਬੇ ਤੇ ਖਾਣਾ।
ਹਾਂ, ਢਾਬੇ ਤੇ ਖਾਣਾ।
ਹਾਂਜੀ, ਨਾਲ ਅਸੀਂ ਏਅਰਪੋਰਟ ਨੂੰ ਜਾਣਾ।
ਏਅਰਪੋਰਟ ਨੂੰ ਵੀ ਜਾਣਾ, ਪਿੰਡ ਨੂੰ ਵੀ ਜਾਣਾ ਕਿ ਏਅਰਪੋਰਟ ਨੂੰ ਜਾਣਾ ਕਿ? ਹੈਂ? ਏਅਰਪੋਰਟ ਨੂੰ ਜਾਣਾ? ਸ਼ਹਿਰ ਨੂੰ ਨਹੀਂ ਜਾਣਾ ਆਪਣੇ ਨੂੰ? ਕਿ ਤੂੰ ਮੇਰੇ ਮੁੜ ਆਉਂਗੀ? ਕਹਿ ਦੇ ਮੰਮੀ ਨੂੰ, ਕਹਿ ਮੰਮੀ ਮੈਨੂੰ ਵਾਪਸ ਤੇ ਭੇਜ ਦੇ। ਹੋ। ਹਾਂ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭੂਈ ਨੇ ਜਾਣਾ ਆਸਟ੍ਰੇਲੀਆ ਨੂੰ ਜੀ।
ਹਾਂ।
ਕੱਲੀ ਭੂਈ ਨੇ ਹੀ ਜਾਣਾ, ਮੈਂ ਤੇ ਕਿਰਨੇ ਨਹੀਂ ਜਾਣਾ।
ਉਹਦਾ ਕਹਿਣ ਦਾ ਮਤਲਬ ਵੀ ਤੁਸੀਂ ਨਾ ਜਾਓ, ਉਹਦਾ ਜੀ ਲੱਗਿਆ ਹੋਇਆ। ਜੱਪੀ, ਤੇਰਾ ਮਨ ਕਿਆ ਕਹਿੰਦਾ, ਸੱਚੀ ਦੱਸੀਂ।
ਚੱਲ ਹੁਣ ਮਜਬੂਰੀ ਹੈ, ਕਿਆ ਕਰੀਏ।
ਨਹੀਂ, ਤੇਰਾ ਮਨ ਜੇ ਮੰਨ ਲਾ ਡੈਡੀ ਕਹਿ ਦੇਵੇ ਵੀ ਮੈਂ 1 ਮਹੀਨੇ ਦੀ ਤੁਹਾਡੀ ਹੋਰ ਛੁੱਟੀ ਵਧਾ ਤੀ, ਫੇਰ ਕਿਆ ਕਰੂੰਗਾ?
ਬਹਿ ਜਾਊਗਾ।
ਫੇਰ ਖੁਸ਼ੀ ਹੋਊਗੀ ਤੈਨੂੰ?
ਬਹੁਤ।
ਤਾਂ ਇਹ ਆੜਾ ਰੋਡ ਨੂੰ ਆਪਾਂ ਆਇਆ ਤਾਂ ਨੰਗੇ ਪੈਰੇ ਭੱਜਣਾ ਨਾ, ਵੀ ਗੱਡੀ ਵੀ ਰਹਿਣ ਦਾ, ਹਨਾ?
ਜੇ ਚੱਕ ਕੇ ਮੋਢਿਆਂ ਪਰ ਏਦਾਂ ਹੀ ਭੱਜ ਜਾਣਾ।
ਵੀ ਚੱਲੀਏ। ਚਲੋ, ਘਰ ਦੀਆਂ ਮਜਬੂਰੀਆਂ ਹੈ ਨਾ, ਕਿਆ ਕਰੀਏ। ਤੇ ਹੁਣ ਜਾ ਕੇ
ਡੈਡੀ ਵੀ ਪਿੱਛੇ ਤੋਂ ਕੱਲਾ ਹੈ, ਔਖਾ ਹੈ।
ਬਿਲਕੁਲ ਔਖਾ, ਸਾਰਾ ਕੁਝ ਦੇਖਣਾ ਪੈਂਦਾ ਹੈ, ਹੈਨਾ? ਤੇ ਚਲੋ, ਕੋਈ ਗੱਲ ਨਹੀਂ। ਤੇ
ਅਗਲੀ ਵਾਰੀ ਆਓਗੇ ਜਦ ਅਸੀਂ ਲੰਬਾ ਸਟੇ ਕਰਕੇ ਜਾਓਗੇ।
ਲੰਬਾ ਸਟੇ ਕਰਕੇ ਜਾਊਂਗਾ। ਕੋਈ ਗੱਲ ਨਹੀਂ ਪੁੱਤ, ਸਾਨੂੰ ਵੀ ਪਤਾ ਮਜਬੂਰੀਆਂ ਬਹੁਤ ਆ। ਤੇ ਚੱਲਦੇ ਆ ਜੀ ਅੰਦਰ ਨੂੰ, ਹੁਣ ਦੇਖਦੇ ਆ ਵੀ ਕਿਆ ਖਾਣਾ ਆਰਡਰ ਕਰਨਾ। ਤੇਰੀ ਕਿਆ ਚੁਆਇਸ?
ਜਿਹੜਾ ਕੁਛ ਤੁਸੀਂ ਖਾਓਗੇ, ਮੈਂ ਖਾਊਂਗਾ।
ਲੈ, ਮੈਂ ਤਾਂ ਇੱਕ ਰੋਟੀ ਖਾ ਲੈਣੀ ਕੱਲੀ।
ਚਲੋ, ਮੈਂ ਵੀ ਉਹੀ ਖਾ ਲੂੰਗਾ।
ਪੱਕੀ ਗੱਲ ਆ? ਚੱਲ, ਚੱਲਦੇ ਆ।
ਚਲੋ, ਅੰਦਰ ਜਾ ਕੇ ਦੇਖਦੇ
ਹਾਂ, ਚਲੋ। ਪਹਿਲਾਂ ਅਸੀਂ ਜਿਹੜੇ ਢਾਬੇ ਵੜੇ ਤੇ ਕਿਰਨਾਂ ਦੀ ਮਿਲੀ ਨਹੀਂ ਜੀ ਮਨਪਸੰਦ ਦੀ ਦਾਲ, ਹੈ ਨਾ? ਤੇ ਫਿਰ ਬਣਾਇਆ ਜੀ ਪਲਾਨ ਕਿੱਥੇ ਦਾ?
ਆਹ ਹਵੇਲੀ ਦਾ।
ਆਹ ਹਵੇਲੀ ਦਾ।
ਆਪਾਂ ਜਦ
ਕਹਿੰਦੇ ਇਹ ਹਾਂ।
ਆਪਾਂ ਉਰੇ ਆਏ ਤੇ ਖਾਣ।
ਜਦੋਂ ਆਪਾਂ ਹਾਂ, ਬਹੁਤ ਟਾਈਮ ਦੀ ਗੱਲ ਆ, ਯਾਨੀ ਕਿ 2 ਕੁ ਸਾਲ ਹੋ ਗਏ, 2-3 ਕੁ ਸਾਲ ਹੋ ਗਏ।
ਮਾਮਾ ਵੀ ਨਾਲ।
ਉਹ ਅੱਛਾ, ਜਦੋਂ ਤੁਸੀਂ ਆਏ ਤੇ, ਹਾਂ। ਓਕੇ, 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 ਠੀਕ ਆ। ਤੇ ਪਹੁੰਚ ਗਏ ਜੀ ਆਪਾਂ ਅੰਮ੍ਰਿਤਸਰ ਦੇ ਨਜ਼ਦੀਕ ਹੀ ਆ ਹੁਣ ਤਾਂ। ਬਾਈ, ਕਿੰਨਾ ਕੁ ਉਰੇ ਤੋਂ ਅੰਮ੍ਰਿਤਸਰ ਜੀ? ਉਰੇ ਤੋਂ ਕਿੰਨਾ ਕੁ ਅੰਮ੍ਰਿਤਸਰ ਹੁਣ ਅੰਦਾਜ਼ਾ?
40 ਕਿਲੋਮੀਟਰ ਹੋ ਗਿਆ।
30-40 ਕਿਲੋਮੀਟਰ ਹੈਗਾ।
ਫਿਰ ਤਾਂ ਚਲੋ।
ਉਹ ਫਿਰ ਤਾਂ
ਸਵਾ ਘੰਟਾ ਤਾਂ ਲੱਗ ਹੀ ਜਾਣਾ।
ਉਰੋਂ ਤੋਂ। ਹਾਂ, ਫਿਰ ਭੀੜ ਭੜੱਕੇ ਦੇ, ਫਿਰ ਕਹਿਣ ਦਾ ਮਤਲਬ ਆਪਾਂ ਇੱਥੋਂ ਛੇਤੀ ਨਿਕਲ ਜਾਈਏ 12 ਕੁ ਵਜੇ ਦੇ ਲਗਭਗ। 11 ਤਾਂ ਵੱਜੇ ਗਏ ਆ।
10:45 ਹੋ ਗਏ।
ਬਸ ਹਾਂ, 12 ਤਾਂ ਵੱਜੇ ਜਾਣੇ ਆਪਾਂ ਨੂੰ ਨਾ, ਕਿਉਂਕਿ ਹੁਣ ਮਾੜਾ ਮੋਟਾ ਕੁਛ ਆਰਡਰ ਊਡਰ ਦਿੰਦੇ ਹੋਵੇ, ਜੱਪੀ ਦੀਆਂ ਕੁਛ ਡਿਮਾਂਡਾਂ ਵੀ ਹੁੰਦੀਆਂ।
ਮੇਰੀ ਤਾਂ ਨਹੀਂ ਕੋਈ ਡਿਮਾਂਡ।
ਹਾਂ, ਜਿਹਾ ਜਿਹਾ ਖਾ ਲਿਆ ਬਸ ਮਿਲ ਗਿਆ, ਹਨਾ। ਕਿਰਨਾ ਹੀ ਆ ਨਾ ਬਸ ਵੀ ਜਿਹੜੀ ਇਹਦੀ ਦਾਲ ਤੋਂ ਐਲਰਜੀ ਆ ਨਾ, ਪ੍ਰੋਬਲਮ ਆ, ਉਹਨੂੰ ਵੀ ਸ਼ੌਂਕ ਨਹੀਂ ਹੈ, ਹਨਾ। ਪਹੁੰਚੇ ਹੋਏ ਆ ਹਵੇਲੀ। ਲੈ ਆ ਜੱਪੀ ਦੇ, ਆ ਲੈ ਆ ਖੜਾ ਟਾਂਗਾ। ਜੇ ਪਤਾ ਹੁੰਦਾ ਜਸਮੀਨ ਦੇ ਵਿਆਹ ਨੂੰ ਆਹੀ ਲੈ ਜਾਣਾ ਤਾ। ਹੈ ਓਏ ਜੱਪੀ, ਆਹੀ ਲੈ ਜਾਣਾ ਜੇ ਪਤਾ ਹੁੰਦਾ ਵੀ ਟਾਂਗਾ। ਕਿਆ ਕਹਿਣਾ? ਫੋਟੋ ਨਹੀਂ ਖਿਚਾਉਣੀ ਇੱਕ?
ਨਾ, ਨਾ।
ਖਿਚਾ ਲੈ ਯਾਰ, ਪੰਜਾਬੀਆਂ ਦੀ ਸ਼ਾਨ ਆ ਟਾਂਗਾ। ਇੱਧਰ ਉਹ ਖੜਾ ਜੀ ਆਪਣਾ ਢੋਲ ਮਾਸਟਰ, ਹਨਾ? ਤੇ ਹਾਂ, ਕਿ ਖੂਹ, ਉਹ ਖੂਹ ਵੈਸੇ ਨਕਲੀ ਹੋਊਗਾ, ਵੈਸੇ ਅਸਲੀ ਹੋਊਗਾ, ਆਪਾਂ ਦੇਖ ਸਕਦੇ ਆ, ਕੋਈ ਉਹ ਨਹੀਂ ਹੈ। ਲੈ ਜੀ।
ਵੀ ਉਹ ਦੇਖੋ ਭੰਗੜਾ।
ਹੈਂ?
ਕੋਨੇ ਚ ਖੜੀ।
ਹਾਂ, ਇਹ ਵੜ ਗਈ ਆਪਾਂ ਖੂਹ। ਇਹ ਬੱਲੇ, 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 ਉਹ ਦੇਖੀਂ ਤੂੰ ਗਿਰ ਨਾ ਜਾਈਂ ਵਿੱਚ, ਉਹ ਵਿੱਚ ਨਾ ਗਿਰ ਜਾਈਂ ਯਾਰ। ਪਰ ਇਹ ਨਾ ਦਿਖਾਇਆ ਹੋਇਆ ਵੈਸੇ, ਮਜ਼ਾਕ ਨਹੀਂ ਵੈਸੇ, ਚਲੋ ਮਜ਼ਾਕ ਨਹੀਂ, ਇਹ ਦਿਖਾਇਆ ਹੋਇਆ, ਐਦਾਂ ਹੁੰਦੀਆਂ ਤੀਆਂ ਅੱਗੇ ਇਹ ਝਰਨ ਪਾਉਣੀ ਹੁੰਦੀ ਤੀ ਇਹ ਪਾਣੀ ਖਿੱਚਣ ਵਾਸਤੇ, ਪਾਣੀ ਖਿੱਚ ਹੁੰਦਾ ਹੁੰਦਾ ਤਾਂ ਨਾ। ਹਾਂ, ਐਦਾਂ ਦੇਖ ਲੈ ਹਨਾ, ਇਹ ਸਾਰਾ ਪੁਰਾਣਾ ਕਲਚਰ ਬਣਾਇਆ ਹੋਇਆ ਇਹਨਾਂ ਨੇ। ਚਲੋ ਚੱਲਦੇ ਹਾਂ ਹੁਣ ਆਪਾਂ। ਹਾਂ, ਉਹ ਦੇਖੋ ਉਧਰ ਬਾਈ ਨਹੀਂ ਖੜੇ ਆਪਣੇ, ਕੌਣ ਭਲਾ? ਭੂੰਡ ਬਾਈ ਖੜਾ। ਇਹ ਪੁਰਾਣੇ ਟਾਈਮ ਦੇ ਵਿੱਚ ਚੱਲਦੇ ਹੁੰਦੇ ਤੇ।
ਹੁਣ ਨਹੀਂ ਚੱਲਦੇ।
ਚੱਲਦੇ ਆ। ਅੰਮ੍ਰਿਤਸਰ ਤੋਂ ਇੰਗਲੈਂਡ।
ਸਾਨੂੰ ਇਹ ਲੈ ਜਾ ਅੰਮ੍ਰਿਤਸਰ ਟੂ ਪਰਥ।
ਠੀਕ ਹੈ, ਪਰਥ ਲੈ ਜਾ ਸਾਨੂੰ ਬਾਈ।
ਨਾਲੇ ਫਿਰ ਤੁਸੀਂ ਵੀ ਆ ਜਾਓ।
ਨਾਲੇ ਮੈਂ ਆ ਜਾਣਾ। ਲੈ ਬਾਈ।
ਉੱਪਰ
ਕਿਆ? ਮਨਿੰਦਰ, ਹਾਂ, ਮਨਿੰਦਰ ਬੈਠਾ ਉੱਪਰ, ਹਨਾ, ਦੇਖ ਲੈ, ਹਨਾ, ਉਹ ਦੇਖ, ਉਹ ਵੀ ਪੁਰਾਣੀਆਂ ਚੀਜ਼ਾਂ ਦੇਖ, ਸਾਰੀਆਂ ਪੁਰਾਣੀਆਂ। ਇਹ ਵੀ ਗੱਡੀ ਹੁੰਦੀ ਤੀ, ਬੈਲ ਗੱਡੀ, ਜਿਵੇਂ ਉਹ ਦੇਖ ਬੌਲਦਾਂ ਨਾਲ ਭੱਜਦੀਆਂ ਦਿਖਾਵਾਂ। ਆ ਦਿਖਦੀਆਂ ਬੌਲਦਾਂ ਨਾਲ ਭੱਜਦੀਆਂ। ਇਹ ਬੈਲ ਗੱਡੀ ਹੁੰਦੀ ਤੀ ਇਹ ਬੌਲਦਾਂ ਦੀ ਦੌੜ ਵਾਸਤੇ। ਇਹ ਅੱਜ ਵੀ ਵੈਸੇ ਬਹੁਤ ਆਪਣੇ ਯੂਜ਼ ਹੁੰਦੀ ਆ ਇਹ ਚੀਜ਼।
ਡੈਡੀ ਵੀ ਬੋਲਦ ਦੀ ਰੇਸ ਕਰਦਾ ਹੁੰਦਾ ਤਾ।
ਹਾਂ, ਵੀ ਬਹੁਤ ਪੁਰਾਣੀਆਂ ਚੀਜ਼ਾਂ ਹਨਾ। ਆਹ ਦੇਖ ਕੱਚੇ ਮਕਾਨ ਬਣਾਏ ਹੋਏ ਹਨਾ। ਕਿਆ ਬਾਤ ਹੈ, ਕਿਆ ਬਾਤ ਹੈ ਇੱਧਰ। ਹਾਂ, ਪਹਿਲਾਂ ਇਦਾਂ ਹੀ ਹੁੰਦੇ ਤੇ, ਐਕਣਾ ਹੀ ਹੁੰਦੇ ਤੇ। ਆ ਲੈ, ਹੋ ਲੈ, ਆ ਦੇਖ ਇੱਧਰ ਲੈ, ਤਨਪੁਰ, ਕਿਆ ਬਾਤ ਹੈ ਜੀ। ਹਾਂ, ਤੂੰਬੀ ਵੀ ਆ। ਇਹ ਰਬਾਬ ਆ, ਇਹ ਰਬਾਬ ਜਿਹੜੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਨਹੀਂ ਤੇ ਹੁੰਦੇ, ਇਹ ਆਹ ਰਬਾਬ ਇਹੋ ਜਿਹੀ ਉਹਨਾਂ ਕੋਲ ਹੁੰਦੀ ਤੀ। ਠੀਕ ਆ। ਅੱਛਾ, ਸਾਰਾ ਕੁਝ ਜਿੰਨਾ ਵੀ ਹੈਗਾ ਨਾ ਜੱਪੀ, ਪੁਰਾਣਾ ਸਮਾਨ ਆ, ਔਰ ਇੰਨਾ ਕੁ ਪੁਰਾਣਾ ਸਮਾਨ ਆ ਜੋ ਕਿ ਆਪਾਂ ਨੇ ਸੋਚਿਆ ਵੀ ਨਹੀਂ ਹੋਊਗਾ ਵੀ ਇੰਨਾ ਪੁਰਾਣਾ ਸਮਾਨ ਇਹ ਹੋ ਸਕਦਾ। ਔਰ ਆਪਣੇ ਕੋਲ ਤਾਂ ਕਿਆ, ਆਪਣੇ ਨੇੜੇ ਤੇੜੇ ਤਾਂ ਹੋ ਨਹੀਂ ਸਕਦਾ। ਹਾਂ, ਆਹ ਰੀਲਾਂ।
ਬਿੰਦਰਖੀਆ ਹੈ।
ਕਿਆ ਬਾਤ ਹੈ, ਹੈਂ, ਬਿੰਦਰਖੀਆ ਹੋ ਗਿਆ, ਹੰਸਰਾਜ ਵੀ ਬੈਠਾ ਹੈ।
ਕੁਲਦੀਪ ਮਾਣਕ ਤਾਂ।
ਕੁਲਦੀਪ, ਨੁਸਰਤ ਫਤਿਹ ਅਲੀ ਖਾਨ, ਕਈ ਆ। ਤੇ ਆਹ ਤਵੇ ਹੁੰਦੇ ਤੇ, ਆਹ ਤਵੇ ਦੇ ਰੇੜੂਏ ਹੁੰਦੇ ਤੇ, ਜਿਵੇਂ ਉਹ ਤਵੇ ਨਹੀਂ ਹੈਗੇ? ਹਾਂ, ਹਾਂ, ਬਿਲਕੁਲ, ਆਹ ਪਏ, ਉਹ ਪਏ, ਸੇਮ ਆ। ਤੇ ਆਹ ਹਾਰਮੋਨੀਅਮ ਹੁੰਦੇ ਤੇ, ਹਨਾ।
ਅੱਛਾ, ਇੱਧਰ ਆਪਣੇ, ਅੱਛਾ ਵੀ ਜਿਹੜੇ ਆਪਣੇ ਗਾਇਕ ਤੇ, ਹੈ ਨਾ, ਗੁਜ਼ਰਲੇ ਤਕਰੀਬਨ ਕੀ ਤਕਰੀਬਨ ਵਿੱਚ ਰਹਿੰਦੇ ਵੀ ਆ ਆਪਣੇ, ਹੈ ਨਾ, ਪੁਰਾਣੇ ਗਾਇਕ ਆਪਣੇ। ਤੇ ਇੱਧਰ ਬੀਬੀ, ਅੱਛਾ, ਅੱਛਾ, ਇੱਧਰ ਬਾਈ ਜੀ ਨਹੀਂ ਢੋਲ, ਇੱਧਰ ਤਬਲਾ ਤੇ ਆਹ ਰਬਾਬ।
ਮੁਹੰਮਦ ਸਦੀਕ।
ਤੇ ਇਹ ਆਹ ਜਿਹੜੇ ਆਪਣੇ ਹਾਂ, ਇਹ ਕ੍ਰਿਕਟਰ ਪਲੇਅਰ ਵੀ ਆ ਵਿੱਚ, ਜਿਵੇਂ ਬਾਬਾ ਬੁੱਲੇ ਸ਼ਾਹ ਜੀ ਹੋ ਗਏ, ਲੇਖਕ ਆ ਜੀ, ਇਹ ਬੁੱਲੇ ਸ਼ਾਹ ਵੀ ਲੇਖਕ ਹੋਏ ਆ, ਸੰਗੀਤਕਾਰ ਹੋਏ ਆ, ਕਲਾਕਾਰ ਹੋਏ ਆ, ਬਹੁਤ ਮਤਲਬ ਚੀਜ਼ਾਂ ਦਿਖਾਉਣ ਨੂੰ, ਹੈ ਨਾ।
ਮਿਲਖਾ ਸਿੰਘ।
ਇਹ ਕੁਲਦੀਪ ਮਾਣਕ।
ਕੁਲਦੀਪ ਮਾਣਕ।
ਇਹ ਕੁਲਦੀਪ ਮਾਣਕ ਹੈ ਜੀ ਸਾਹਮਣੇ। ਕਲੀਆਂ ਦਾ ਬਾਦਸ਼ਾਹ।
ਬਾ ਦਾ ਫੇਵਰੇਟ।
ਹਰ ਕਿਸੇ ਦਾ ਕਲੀਆਂ ਦਾ ਬਾਦਸ਼ਾਹ ਰਿਹਾ ਕੁਲਦੀਪ ਮਾਣਕ, ਪੰਜਾਬੀਆਂ ਦਾ ਮਾਣ।
ਦਿਲਜੀਤ ਦੋਸਾਂਝ ਵੀ ਆ।
ਇਹ ਗੁਰਦਾਸ ਮਾਨ ਦੀਆਂ, ਹੈ ਨਾ, ਫੋਟੋਆਂ ਤਕਰੀਬਨ ਬਹੁਤ ਵਧੀਆ ਚੀਜ਼ਾਂ ਲੱਗੀਆਂ ਹੋਈਆਂ, ਹੈ ਨਾ, ਦੇਖਣ ਯੋਗ ਚੀਜ਼ਾਂ। ਆ ਦੇਖ, ਇਹ ਆਹ ਜਿਹੜੇ ਤੈਨੂੰ ਉਦਣ ਅਸੀਂ, ਮੈਂ ਯਾਰ ਭੈਣ ਗੱਲ ਨਹੀਂ ਤੇ ਕਰਦੇ, ਅਸੀਂ ਰੋੜੇ ਖੇਲਦੇ ਹੁੰਦੇ ਤੇ। ਇਹ ਐਦਾਂ ਖੇਲਦੇ ਹੁੰਦੇ ਤੇ ਐਦਾਂ ਭੈਣਾਂ ਸਾਰੀਆਂ ਬੈਠੀਆਂ ਹੁੰਦੀਆਂ ਤੀਆਂ। ਇਹ ਪੁਰਾਣੀਆਂ ਚੀਜ਼ਾਂ ਨੂੰ ਦੇਖ ਕੇ ਸਾਨੂੰ ਆਪਣਾ ਪੁਰਾਣਾ ਬਚਪਨ ਯਾਦ ਆ ਰਿਹਾ ਹੈ। ਐਦਾਂ ਪੁਰਾਣੇ ਸਮੇਂ ਦੇ ਵਿੱਚ ਐਕਣ ਹੀ ਹੁੰਦਾ ਤਾ, ਇਕੱਠੀਆਂ ਹੋਣਾ ਭੈਣਾਂ ਨੇ, ਐਦਾਂ ਰੋੜੇ ਖੇਲੀ ਜਾਣਾ, ਹੈ ਨਾ। ਕੋਈ ਬੂਟ ਟਾਮੇ ਟਾਮੇ ਪਾਉਣੇ, ਚੱਪਲਾਂ ਵਿੱਚੇ ਫਿਰੀ ਜਾਂਦੇ ਹੁੰਦੇ ਤੇ। ਪੁਰਾਣੇ ਸਮੇਂ ਦੀਆਂ ਗੱਲਾਂ। ਇਹ ਸਾਡੀ ਪੰਜਾਬੀ ਭਾਸ਼ਾ, ਮਾਂ ਬੋਲੀ। ਆ ਦੇਖ, ਮਾਂ ਬੋਲੀ ਟੰਗੀ, ਯਈਆ, ਵਾਵਾ, ੜਾੜਾ, ਣਾਣਾ।
ਚੜ੍ਹੇ ਹੋਏ ਟਰੈਕਟਰ ਪਰ ਦੇਖੋ।
ਟਰੈਕਟਰ ਪਰ ਵੀ ਆ ਦੇਖ, ਇਹ ਆਹ ਪੁਰਾਣਾ ਸਾਰਾ ਕੁਛ ਹੈ ਨਾ।
Incoming voice call from +9.
ਹਕੀਮ ਤਾਰਾ ਚੰਦ ਜੀ, 1930 ਦੀ ਗੱਲ ਹੈ। ਅੱਛਾ, ਇਹ ਹੁੰਦੇ ਤੇ ਹਕੀਮ ਜੀ, ਇਹ ਬਹੁਤ ਪੁਰਾਣੇ ਹਕੀਮ ਹੁੰਦੇ ਤੇ ਹਕੀਮ ਤਾਰਾ ਚੰਦ ਜੀ। ਇਹਨਾਂ ਨੇ ਦਵਾਈਆਂ, ਜੜੀਆਂ ਬੂਟੀਆਂ, ਹੈ ਨਾ, ਜੋ ਵੀ ਹੁੰਦਾ ਤਾਂ ਇਹ ਪੁਰਾਣੇ ਸਮੇਂ ਦੇ ਵਿੱਚ ਆਪਣਾ ਯੂਜ਼ ਕਰਦੇ ਤੇ। ਤੇ ਇੱਧਰ ਆਪਣੇ ਕਲਾਕਾਰਾਂ ਦੀਆਂ ਇੱਧਰ ਵੀ ਫੋਟੋਆਂ ਲੱਗੀਆਂ ਹੋਈਆਂ।
ਗੈਸਟ ਉਰੇ ਆਏ ਵੇ, ਉੱਪਰ ਲਿਖਿਆ ਹੋਇਆ ਐਸਟੀਮਡ ਗੈਸਟ ਹੋਸਟ।
ਹਾਂ, ਬਿਲਕੁਲ, ਮਤਲਬ ਕਹਿਣ ਦਾ ਮਤਲਬ ਸਭ ਇੱਥੇ ਗੈਸਟ ਪਹੁੰਚੇ ਹੋਏ ਆ, ਹੈ ਨਾ? ਤੇ ਹਾਂ, ਇੱਧਰ ਇਹ ਆਹ ਚੀਜ਼ ਕਿਆ, ਚੰਨਣ ਸਿੰਘ ਰਾਮਗੜ੍ਹੀਆ। ਅੱਛਾ, ਚੰਨਣ ਸਿੰਘ ਰਾਮਗੜ੍ਹੀਆ ਜੀ, ਇਹ ਹਲਵਾਈ ਹੁੰਦੇ ਤੇ ਲੱਕੜ ਦਾ ਕੰਮ ਕਰਦੇ ਹੁੰਦੇ ਤੇ, ਹੈ ਨਾ? ਹਾਂ, ਕਿਆ ਬਾਤ ਆ ਬਈ। ਅੱਛਾ, ਆਹ ਚੀਜ਼ਾਂ ਇਹਨਾਂ ਨੇ ਜਿੰਨੀਆਂ ਵੀ ਬਣਾਈਆਂ, ਆਪਣੇ ਹੱਥੀਂ ਬਣਾਈਆਂ ਹੋਈਆਂ ਤੀਆਂ, ਖਰੀਦੀਆਂ, ਖੂਹ, ਹਲਟੀ, ਗੱਡੀਆਂ, ਖਰਸੇ, ਮਤਲਬ ਬਹੁਤ ਚੀਜ਼ਾਂ ਬਣਾਈਆਂ ਹੋਈਆਂ ਤੇ ਜੱਟ ਕਸੂਦਾ, ਜੱਟ ਸੌਦਾ ਸਾਰਾ ਹੀ ਬਣਾਇਆ ਹੁੰਦਾ ਤਾ ਇਹਨਾਂ ਨੇ। ਇਹ ਤੇ ਜੀ ਚੰਨਣ ਸਿੰਘ ਰਾਮਗੜ੍ਹੀਆ, ਜਿਵੇਂ ਬੈਲ ਬੂਲ ਗੱਡੀਆਂ ਦਾ ਕੰਮ ਤਾਂ ਸਾਰਾ ਇਹਨਾਂ ਦੇ ਹੱਥੀਂ ਹੋਇਆ।
ਆਹ ਦੇਖੋ।
ਇਹ ਪੰਡਤ, ਹਾਂ, ਇਹ ਪੰਡਤ ਜੀ।
ਅੱਛਾ ਜੀ, ਟੇਲਰ ਮਾਸਟਰ ਰਾਮ ਮਲਕ ਸਰਦੂਲ। ਅੱਛਾ, ਇਹ ਮਾਸਟਰ ਜੀ, ਠੀਕ ਹੈ। ਇਹ ਕਢਾਈਆਂ ਦੇ ਕੰਮ ਕਰਦੇ ਹੁੰਦੇ ਤੇ, ਹੈਂ। ਚਲੋ, ਟੁੱਟਣਾ ਪੈਣਾ ਦਰਜੀ ਨੇ ਮੇਰੇ ਰੱਖ ਲਈ ਸੁੱਥਣਾਂ ਚੋਂ ਟਾਕੀ। ਚਲੋ, ਆ ਜਾਓ ਜੀ, ਅੱਗੇ ਚੱਲਦੇ ਹਾਂ ਹੁਣ। ਆ ਲੈ, ਆਹ ਰੇਲ ਵੀ ਲੱਗੀ ਹੋਈ ਆ। ਜੱਪੀ ਕਹਿੰਦਾ ਮੈਂ ਚੜ੍ਹਨਾ ਨਹੀਂ ਹੈ ਹੁਣ, ਮੇਰਾ ਤਾਂ ਟਾਈਮ ਸਿਰਫ ਹਵਾਈ ਜਹਾਜ਼ ਚੜ੍ਹਨ ਦਾ ਹੀ ਹੈ, ਹੈਂ। ਤੇ ਸੋਨੇ ਦੇ ਗਹਿਣਿਆਂ ਦੇ ਤੋਲਾ ਰਾਮ ਸ਼ੁਰਫੀਆ। ਅੱਛਾ, ਅੱਛਾ ਜੀ, ਇਹ ਸੋਨੇ ਦਾ ਕੰਮ ਕਰਦੇ ਆ, ਹਨਾ? ਸਹੀ ਗੱਲ ਆ ਬਾਈ, ਕੰਨਾਂ ਦੇ ਗਹਿਣੇ, ਬਾਹੀਂ ਹੱਥੀਂ ਦੇ ਗਹਿਣੇ। ਚਲੋ, ਬਹੁਤ ਪੁਰਾਣੀਆਂ ਯਾਦਾਂ ਹੈ ਜੀ, ਜੋ ਜੁੜੀਆਂ ਹੋਈਆਂ ਆਪਣੇ ਪੰਜਾਬ ਦੇ ਨਾਲ। ਡਾਕਖਾਨਾ, ਐਦਾਂ ਡਾਕੀਆ ਹੁੰਦਾ ਤਾ, ਆਹ ਡਾਕੀਆ ਹੁੰਦਾ ਤਾ।
ਅੱਛਾ ਜੀ।
ਇਹ ਡਾਕੀਆ ਹੁੰਦਾ ਤਾ। ਤੇ ਇੱਧਰ ਜਮਾਤੀ ਪਹਿਲੀ ਆ, ਦੇਖੋ ਲੈ, ਆਹ ਪਹਿਲੀਆਂ ਕਲਾਸਾਂ ਲੱਗੀਆਂ ਹੋਈਆਂ।
ਮਨਿੰਦਰ ਵੀ ਉਰੇ ਕਿਤੇ ਬੈਠਾ ਹੋਣਾ।
ਹਾਂ, ਬਿਲਕੁਲ, ਇਹ ਮਾਸਟਰ ਜੀ ਬੈਠੇ ਆ। ਉਹ ਮਨਿੰਦਰ ਵੀ ਬੈਠਾ, ਉਹ ਦੇਖ ਜਿਹਨੂੰ ਕੰਨ ਫੜਾਏ ਹੋਏ ਆ। ਇਹ ਮਾਸਟਰ ਜੀ, ਹਾਂ, ਮਾਸਟਰ ਜੀ ਬੈਠੇ ਆ। ਇਹ ਪੰਜਾਬੀ ਮਾਂ ਬੋਲੀ। ਚਲੋ ਜੀ, ਚੱਲਦੇ ਆਪਾਂ ਹੁਣ ਅੱਗੇ ਨੂੰ। ਤੇ ਸਾਡੇ ਪਾਸ ਟਾਈਮ ਥੋੜ੍ਹਾ ਜੀ, ਦੇਖਣ ਨੂੰ ਬਹੁਤ ਚੀਜ਼ਾਂ। ਸਰਕਾਰੀ ਪ੍ਰਾਇਮਰੀ ਸਕੂਲ ਜੰਡਿਆਲਾ। ਚਲੋ ਜੀ, ਤੇ ਇੱਧਰ ਆਹ ਦੇਖੋ ਪੰਜਾਬੀ ਚੀਜ਼ਾਂ, ਹੈ ਨਾ? ਚਲੋ, ਆਹ ਦੇਖ ਇੱਧਰ ਹੈ, ਇਹ ਵੀ ਪੁਰਾਣੀਆਂ ਚੀਜ਼ਾਂ। ਤੈਨੂੰ ਦੇਖ ਕੇ ਕਿੱਦਾਂ ਲੱਗਿਆ?
ਬਹੁਤ ਜ਼ਿਆਦਾ ਵਧੀਆ ਲੱਗਿਆ। ਇੱਕ ਤਾਂ ਆਹ ਦੇਖੋ।
ਹਾਂ, ਇਹ ਮੈਸੀ ਟਰੈਕਟਰ ਖੜਾ। ਇਹ ਟਰੈਕਟਰ, ਆ ਜਾ। ਇੱਧਰ ਮਟਿਆਰਾਂ ਜੀ ਪੰਜਾਬਣ। ਸਮੇਂ ਸਮੇਂ ਦੀ ਗੱਲ ਆ ਜੀ, ਸਮਾਂ ਸਮਰੱਥ ਆ, ਇਹ ਸਾਡਾ ਪੰਜਾਬੀ ਕਲਚਰ ਆ ਜੀ। ਪਹਿਲਾਂ ਸਾਡਾ ਸਮਾਂ ਇੱਦਾਂ ਦਾ ਤੇ ਹੁਣ ਕਿੱਦਾਂ ਦਾ ਹੋ ਗਿਆ, ਪਰਮਾਤਮਾ ਬਖਸ਼ੇ। ਤੇ ਲਓ ਜੀ, ਹੈਂ, ਇਹ ਬਿਲਕੁਲ ਸਾਡਾ ਬਿਲਕੁਲ ਪੁਰਾਣਾ ਤੇ ਆਹ ਨਲਕਾ ਹੁੰਦਾ ਜੀ ਪੁਰਾਣਾ। ਇਹ ਪਾਣੀ ਤਾਂ ਨਹੀਂ ਕੱਢਦਾ ਹੋਣਾ ਬਈ, ਇਹ ਨਹੀਂ, ਵੈਸੇ ਹੀ ਲੱਗਿਆ ਹੋਇਆ ਜੀ। ਇਹ ਦਿਖਾਇਆ ਹੋਇਆ ਵੀ ਇਹ ਸਭ ਤੋਂ ਪੁਰਾਣਾ ਨਲਕਾ ਜਿਹੜੇ ਲੱਗਦੇ ਹੁੰਦੇ ਤੇ ਉਹ ਸਮੇਂ ਦੇ ਆ। ਅੱਛਾ, ਕਿਆ ਬਾਤ ਹੈ ਜੀ। ਇੱਧਰ ਚਾਟੀ ਦੀ ਲੱਸੀ, ਕਿਆ ਬਾਤ ਹੈ। ਇੱਧਰ ਜੀ ਬੀਬੀ ਆਪਣੀ ਲੱਗੀ ਹੋਏ ਆ ਜੀ ਆਟਾ ਪੀਹਣ। ਬਹੁਤ ਪੁਰਾਣੀਆਂ ਚੀਜ਼ਾਂ ਜੀ, ਇਹ ਚੀਜ਼ਾਂ ਮੁੜ ਕੇ ਨਹੀਂ ਸਾਨੂੰ ਲੱਭਣੀਆਂ ਜੋ ਚਲੇ ਗਈਆਂ। ਇੱਧਰ ਜੀ ਮਕਾਨ, ਕੁੱਕੜ ਤੂੰ ਬੋਲੇ, ਕਿਆ ਬਾਤ ਹੈ, ਹੈਂ। ਸਾਰਾ ਕੁਝ ਸਮੇਂ ਸਮੇਂ ਦੇ ਨਾਲ ਬਦਲ ਗਿਆ ਜੀ।
ਸਮੇਂ ਦੇ ਨਾਲ ਸਾਰਾ ਕੁਝ ਬਦਲ ਗਿਆ, ਪਰ ਜਿਹੜਾ ਇਹ ਪੰਜਾਬ ਆ, ਪੰਜਾਬ ਇਹ ਮੁੜ ਕੇ ਨਹੀਂ ਮਿਲਣਾ, ਹੈਨਾ? ਇਹ ਨਾ ਹੀ ਆਉਣਾ ਹੈ।
वो खाली तस्वीरें रह गई।
ਖਾਲੀ ਤਸਵੀਰਾਂ ਰਹਿ ਗਈਆਂ ਪੰਜਾਬ ਦੀਆਂ, ਮੁੜ ਕੇ ਸਮਾਂ ਨਹੀਂ ਹੈ।
ये खाना, ये ऐसे घूमना।
ਨਾ, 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 ਹੁਣ ਕਿੱਥੇ ਰਹਿ ਗਿਆ? ਅੱਜ ਕੱਲ੍ਹ ਸਮਾਂ ਹੀ ਨਹੀਂ ਰਿਹਾ। ਚਲੋ, ਚਲੋ, ਚੱਲਦੇ ਆ, ਜਾਓ ਹੁਣ ਅੰਦਰ ਨੂੰ, ਕੋਈ ਖਾਂਦੇ ਪੀਂਦੇ ਲੈ ਲਿਓ। ਤੇ ਚੱਲੇ ਆਂ ਜੀ ਹੁਣ ਅੰਦਰ ਨੂੰ, ਚੱਲਦੇ ਆ।
ਹਾਂਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੱਲ ਸੁਣੋ ਬਾਬਾ।
ਬਹੁਤ ਹੈ ਨਾ, ਪੁਰਾਣੀਆਂ ਚੀਜ਼ਾਂ। ਲਿਆਓ ਜੀ, ਤੁਹਾਨੂੰ ਆਪਾਂ ਦਿਖਾ ਦਈਏ, ਆਪਣੀ ਐਂਟਰੀ ਹੋ ਗਈ ਆ ਅੰਦਰ। ਆ ਜਾ ਵੀਰੇ ਅੰਦਰ ਨੂੰ। ਇਹ ਤੇ ਗੱਡਾ ਜੀ ਪੁਰਾਣਾ, ਬਹੁਤ ਵਧੀਆ ਵਧੀਆ ਚੀਜ਼ਾਂ ਪੁਰਾਣੀਆਂ ਦੇਖਣ ਨੂੰ ਮਿਲੀਆਂ। ਮਨ ਬੜਾ ਖੁਸ਼ ਹੋਇਆ ਸਾਡੇ ਪੰਜਾਬ ਦੀਆਂ ਚੀਜ਼ਾਂ ਨੂੰ ਦੇਖ ਕੇ। ਸਹੀ ਗੱਲ ਹੈ ਕਿ ਨਹੀਂ ਬਾਈ? ਤੇਰਾ ਮਨ ਕਿੱਦਾਂ ਬੋਲਿਆ? ਖੁਸ਼ ਹੋਇਆ ਨਾ ਚੀਜ਼ਾਂ ਨੂੰ ਦੇਖ ਕੇ? ਬਹੁਤ ਵਧੀਆ ਲੱਗਿਆ। ਤੇ ਇੱਧਰ ਹੀ ਟਰੱਕ ਵੀ ਬੈਠਾ ਹੈ, LB truck ਹੈ। ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ। ਤੇ ਆਹ ਟਰੱਕ ਹੁੰਦੇ ਤੇ ਜੀ ਪਹਿਲਾਂ ਦੇ ਸਮੇਂ 'ਚ, ਤਾਰਾ ਦੀ ਗੱਡੀ। ਇਹ ਤਾਰਾ ਸਿੰਘ ਜਿਹੜਾ ਟਰੱਕ, ਉਹ ਫਿਲਮ ਨਹੀਂ ਤੀ ਆਈ ਹੈਗੀ, ਕਿਹੜੀ ਤੀ ਉਹ, ਸਨੀ ਦਿਓਲ ਦੀ ਗਦਰ, ਇਹ ਉਹ ਟਰੱਕ ਆ, ਤਾਰਾ ਸਿੰਘ ਉਹ ਹੀ ਬੈਠਾ ਇਹ 'ਚ। ਅੱਛਾ, ਤੇ ਲਓ ਜੀ, ਹਵੇਲੀ, ਹਵੇਲੀ ਆਪਾਂ ਤਾਂ ਹੀ ਕਹਿੰਦੇ ਆ। ਦੇਖ ਇੱਟਾਂ ਦੇਖ ਬਾਈ, ਹੈ ਨਾ, ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ, ਹੈ ਨਾ, ਪੁਰਾਣੀਆਂ ਚੀਜ਼ਾਂ ਲੱਗੀਆਂ ਹੋਈਆਂ, ਤਾਂ ਹੀ ਆਪਾਂ ਇਹਨੂੰ ਹਵੇਲੀ ਕਹਿੰਦੇ ਆ, ਕਿਉਂਕਿ ਜਿਹੜੇ ਕਹਿੰਦੇ ਹੁੰਦੇ ਨੇ ਉਹ ਰਾਜੇ ਮਹਾਰਾਜਿਆਂ ਦੇ ਸਮੇਂ ਦੀਆਂ ਚੀਜ਼ਾਂ, ਜਿਵੇਂ ਮਹਾਰਾਜਾ ਰਹਿੰਦੇ ਹੁੰਦੇ, ਹਵੇਲੀ ਜਾਣਾ ਜੀ ਆਪਾਂ ਨੇ, ਹੈ ਨਾ, ਸ਼ਾਹ ਲੋਕ ਹੁੰਦੇ, ਬੜੇ ਬੜੇ ਲੋਕ ਹੁੰਦੇ ਤੇ ਰਾਜੇ, ਹੈ ਨਾ, ਉਹਨਾਂ ਦੀ ਹਵੇਲੀਆਂ ਹੁੰਦੀਆਂ ਤੇ ਐਦਾਂ ਦੀਆਂ ਹੀ। ਤੇ ਇਹ ਹੈ ਜੀ ਹਵੇਲੀ, ਪਹੁੰਚੇ ਹੋਏ ਹਾਂ ਅਸੀਂ ਹੁਣ। ਤੇ ਹੁਣ ਖਾਣਾ ਪੀਣਾ ਕਿਆ ਦੇਖਦੇ ਆ ਜੀ। ਤੇ ਇੱਧਰ ਆ ਚੁੱਲ੍ਹਾ, ਇੱਧਰ ਆ ਚੁੱਲ੍ਹਾ ਚੱਲਦਾ ਹੈ ਨਾ, ਕਿਆ ਬਾਤ ਹੈ। ਆ ਵੀ ਦਿਖਾਇਆ ਹੋਇਆ ਵੀ ਹਾਂ ਚੁੱਲ੍ਹਾ ਵੀ ਪੁਰਾਣੇ ਟਾਈਮ ਦੇ ਵਿੱਚ ਐਡੇ ਐਡੇ ਤਵੇ ਹੁੰਦੇ ਤੇ ਭਾਂਡੇ ਵੀ ਦਿਖਾਏ ਹੋਏ ਆ ਵਿੱਚ ਵਿੱਚ।
ਇੱਟੋਂ ਕੇ ਸੋਫੇ ਬਣਾ ਇੱਟਾਂ ਦੇ ਸੋਫੇ।
ਹੈਂ? ਹਾਂ, ਇਹ ਸੋਫੇ ਪੁਰਾਣੇ ਹੁੰਦਾ ਤਾਂ ਸਾਰਾ ਕੁਛ ਇਦਾਂ ਦਾ, ਹੈ ਨਾ? ਅੱਜ ਕੱਲ੍ਹ ਚਲੋ ਵਧੀਆ ਹੋ ਗਿਆ ਜੋ ਹੋਏਗਾ। ਉਰੀ ਨੂੰ ਆ ਜਾ ਯਾਰ। ਸਾਡੇ ਤੈਨੂੰ ਹਵੇਲੀ ਨੂੰ ਦੇਖ ਕੇ ਜਿਹੜੀਆਂ ਬਾਹਰ ਪੁਰਾਣੀਆਂ ਤਸਵੀਰਾਂ ਹੈ, ਤੈਨੂੰ ਕੋਈ ਯਾਦ ਆਇਆ?
ਹਾਂ, ਪੁਰਾਣੇ ਟਾਈਮ ਦੀ ਯਾਦ ਆ ਗਈ ਵੀ ਏਦਾਂ ਹੁੰਦਾ ਤਾ ਪਹਿਲਾਂ ਘਰਾਂ 'ਚ ਵੀ।
ਹੈ ਨਾ? ਉਹ ਰੋੜੇ ਖੇਡਦੇ ਤੇ ਮੈਂ ਜੱਪੀ ਨੂੰ ਦਿਖਾਇਆ ਤਾ, ਮੈਂ ਕਿਹਾ ਪੰਜ ਪੰਜ ਛੇ ਛੇ ਕੁੜੀਆਂ ਪਹਿਲੇ ਟਾਈਮ ਦੇ ਵਿੱਚ ਅਸੀਂ ਇਕੱਠੇ ਹੋ ਕੇ ਇੱਕਣ ਖੇਡਦੇ ਹੁੰਦੇ ਤੇ ਵੀ ਉਹ ਸਮਾਂ ਨਹੀਂ ਹੁਣ ਆਉਣਾ। ਹਾਂ, ਜਾਣ ਲੱਗੇ ਪੁੱਤ, ਕਿਉਂਕਿ ਤੁਹਾਡੇ ਕੋਲ ਟਾਈਮ ਥੋੜ੍ਹਾ ਹੈ। ਦੇਖਣ ਨੂੰ ਬਹੁਤ ਕੁਛ ਆ, ਪਰ ਟਾਈਮ ਥੋੜ੍ਹਾ ਜਿਹਾ। ਚਲੋ ਅਗਲੀ ਵਾਰ ਜਦੋਂ ਨੈਕਸਟ ਆਉਂਗੇ ਤੁਸੀਂ।
ਵੀਡੀਓ ਦੇਖ ਲਈ, ਵੀਡੀਓ 'ਚ ਦੇਖ ਜਾਣਾ।
ਹਾਂ, ਮੈਂ ਵੀਡੀਓ ਤਕਰੀਬਨ ਸਾਰੀ ਬਣਾਤੀ।
ਅੱਛਾ।
ਹਾਂ, ਜੋ ਵੀ ਹੈ।
ਜੇ ਹਨਾ ਥੋੜੀ ਜਿਹੀ ਛੇਤੀ ਗੱਲ ਮੈਂ ਦੇਖ ਸਕਦੀ ਹਾਂ?
ਹਾਂ, ਕੋਈ ਗੱਲ ਨਹੀਂ, ਜਾਣ ਲੱਗੇ।
ਹਾਂ, ਛੇਤੀ ਦੇ ਕੇ ਵਿੱਚ ਨੂੰ ਲੰਘ ਜੀ।
ਹਾਂ, ਪਰ ਰੋੜੇ, ਰੋੜੇ ਹੁੰਦੇ ਤੇ ਖੇਲਦੇ ਹੁੰਦੇ ਤੇ।
ਮਾਰਬਲਸ ਦੇ ਨਾਲ।
ਹਾਂ, ਗੁੱਡ। ਹਾਂ, ਐਦਾਂ ਖੇਲਦੇ ਹੁੰਦੇ ਤੇ। ਤੇ ਹੁਣ ਆਪਾਂ ਛਕ, ਤੁਸੀਂ ਆਰਡਰ ਦੇ ਤਾ ਭੈਣੇ? ਚਲੋ ਜੀ, ਹੁਣ ਛਕਦੇ ਆਂ ਪ੍ਰਸ਼ਾਦਾ ਪਾਣੀ ਤੇ ਫਿਰ ਬਾਅਦ ਚ ਤੁਹਾਨੂੰ ਹੁਣ ਮਿਲਦੇ ਆਂ। ਆ ਗਏ ਨੇ ਜੀ ਛੋਲੇ ਭਟੂਰੇ ਲੱਗਿਆ ਜੀ ਛਕਣ।
ਛੋਲੇ ਭਟੂਰੇ।
ਆਓ ਜੀ, ਤੁਹਾਨੂੰ ਵੀ welcome ਆ। ਤੇ ਹੁਣ ਛਕ ਕੇ ਜੀ ਫਿਰ ਕਰਦੇ ਆ ਤੁਹਾਡੇ ਨਾਲ ਆਪਾਂ ਮੁਲਾਕਾਤ। ਪਹਿਲਾਂ ਕਰ ਲਈਏ ਪੇਟ ਪੂਜਾ, ਫਿਰ ਕੰਮ ਕਰਾਂਗੇ ਦੂਜਾ ਜੀ। ਇੱਧਰ ਵੀ ਆ ਗਏ ਆ ਜੀ ਛੋਲੇ ਭਟੂਰੇ। ਤੇ ਹੁਣ ਨਿਆਣੇ ਪਤਾ ਨੀ ਕਿੱਧਰ ਲੰਘ ਗਏ ਜੀ। ਲੈ, ਡਿਜ਼ਾਈਨਿੰਗ ਕਰ ਰਹੇ ਆ। ਦੇਖ ਤਾਂ ਇੱਧਰ ਲੈ, ਕਢਾਈਆਂ। ਇਹ ਕੁੱਕੜ ਨਾਲ ਹੀ ਬੈਠੇ ਆ। ਅੱਛਾ, ਭੈਣ ਮੇਰੀ ਚਰਖਾ ਕੱਤਦੀ ਆ, ਬਾਪੂ ਦੇਖਦਾ ਉਹਨੂੰ, ਕਹਿੰਦਾ ਸਿੱਧਾ, ਉਹ ਕਹਿਣ ਲੱਗਾ ਉਹਨੂੰ, ਕਹਿੰਦਾ ਵੀ ਭਾਈ ਜਿਹੜੀ ਪੂਣੀਆਂ ਕੱਤਣੀਆਂ ਸਿੱਧੀਆਂ ਕੱਤੀਂ।
ਉਹ ਉੱਪਰ ਦੇਖੋ ਕੌਣ ਬੈਠਾ।
ਹਾਂ, ਠੀਕ ਆ, ਠੀਕ ਆ।
ਆ ਜਾਓ ਜੀ, ਆ ਜਾਓ।
ਲਾ ਜੀ। ਢੋਲ। ਅੱਛਾ, ਪੰਜਾਬੀ ਦੇਖ ਸਕਦੇ ਹਾਂ ਆਪਾਂ। ਲਓ ਜੀ, ਇਹ ਆ ਜੀ ਸਾਡਾ ਪੂਰਾ ਪੰਜਾਬ। ਮੰਦਰ, ਗੁਰਦੁਆਰੇ ਸਾਹਿਬ ਵੀ ਬਣਾਏ ਹੋਏ ਆ ਜੀ, ਹੈ ਨਾ ਕਿਰਨਾ?
ਹਾਂਜੀ, ਐਦਾਂ ਪੰਜਾਬ ਦਾ ਨਾ।
ਹਾਂ, ਐਦਾਂ ਦਾ ਪੰਜਾਬ ਬਹੁਤ ਬੜਾ ਹੁੰਦਾ ਤਾ ਪੁੱਤ। ਇਹ ਆ ਜੀ ਪੁਰਾਣੀਆਂ ਤਸਵੀਰਾਂ। ਇਹ ਆ ਜੀ ਭਾਂਡੇ ਬਣੇ ਪਹਿਲੇ, ਕੁੰਡੀ ਸੋਟੇ, ਜਿਨ੍ਹਾਂ ਦੇ ਵਿੱਚ ਆਪਾਂ ਮਸਾਲੇ ਕੁੱਟਦੇ ਹੁੰਦੇ ਤੇ। ਤੇ ਆਹ ਇੱਧਰ ਤਸਵੀਰਾਂ। ਲਾ ਜੀ, ਹੈਂ, ਇਹ ਯਾਦਾਂ ਨਾ ਤਾਂ ਕਦੇ ਭੁੱਲੀਆਂ। ਹਾਂ, ਮੈਂ ਤੂੰ ਹੀ ਆਏ ਆ। ਦੇਖ ਮਨਿੰਦਰ ਸਿੰਘ ਵੀ ਸਕੂਲ ਨਹੀਂ ਤਾਂ ਜਾਂਦਾ ਜੀ, ਉਹਨੂੰ ਮੁਰਗਾ ਬਣਾਓ। ਇਹ ਤੇਰਾ ਨਾਂ ਲਿਖਿਆ ਹੋਇਆ ਨਾ।
ਸਾਡਾ ਨਾਮ।
ਆਹ ਮਨਿੰਦਰ, ਕਿਰਨਾ, ਸੁੱਚਾਂ ਪੁਰਾਣੀਆਂ ਹੁੰਦੀਆਂ ਤੀਆਂ। ਸੁੱਚਾਂ ਪੁਰਾਣੀਆਂ ਹੁੰਦੀਆਂ ਤੀਆਂ ਇਹ ਸੁੱਚ। ਇੱਧਰ ਵੀ, ਹਾਂ, ਮੇਰੀ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ। ਇਹ ਆ ਜੀ ਤਸਵੀਰਾਂ, ਬਹੁਤ ਪੁਰਾਣੀਆਂ ਤਸਵੀਰਾਂ, ਯਾਦਾਂ ਪੰਜਾਬ ਦੀਆਂ। ਇਹ ਸਾਡਾ ਪੰਜਾਬ ਆ ਜੀ। ਅੱਜ ਵੀ ਇਹ ਪੰਜਾਬ ਸਾਡਾ ਫੋਟੋਆਂ ਦੇ ਵਿੱਚ ਕੈਦ ਆ ਵੀ। ਕਿਆ ਬਾਤ ਹੈ, ਪੰਜਾਬੀ ਢਾਬਾ। ਇਹ ਹੈ ਜੀ ਪੁਰਾਣੇ ਮੰਜੇ।
ਅੰਦਰ ਡੋਰੀਆਂ ਟੰਗਦੇ ਤੇ।
ਸਭ ਕੁਛ ਇੱਕਣੇ ਸਜਾਵਟ ਹੁੰਦੀ ਤੀ ਬਣੀ ਹੋਈ। ਅੱਛਾ, ਪੁਰਾਣੇ ਪੱਖੇ, ਹੈ ਨਾ, ਤੇ ਇੱਧਰ ਕੂਜੜੇ। ਅੱਛਾ, ਇਹਦੇ ਵਿੱਚ ਵੈਸੇ ਇਹ ਬਣਾਇਆ ਹੋਇਆ, ਵੈਸੇ ਇਹ ਖਾਲੀ ਹੋਆ। ਤੇ ਇਹ ਪੁਰਾਣੇ ਸਾਰਾ ਜਿੰਨਾ ਵੀ ਤੁਹਾਨੂੰ ਪਿੱਤਲ ਦੇ ਭਾਂਡੇ ਦੇਖਦੇ, ਸਭ ਪੁਰਾਣੇ ਆ ਜੀ। ਚਲੋ ਜੀ, ਚਲੋ, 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 ਚਲੋ।
ਪਾਵਾ ਮੰਜੇ ਦਾ। ਤੇ ਚੱਲ ਬਈ।
ਪਾਪਾ ਜੀ।
ਚਲੋ। ਹਾਂ।
ਪਾਪਾ ਜੀ, ਇੱਕ ਤੁਹਾਨੂੰ ਬਾਂਦਰ
ਬਹੁਤ, ਮੈਂ ਦੇਖ ਲਏ, ਆਹ ਤੇ ਬੈਠਾ। ਇਹ ਆ ਜੀ ਪੁਰਾਣੇ ਸਮੇਂ ਦੇ ਆ ਜਿੰਨਾ ਵੀ ਸਮਾਨ ਆ ਨਾ, ਕਿਆ ਬਾਤ ਆ ਜੀ। ਇਹ ਸਭ ਪੰਜਾਬ ਹੱਥੀਂ ਬੁਣੀਆਂ ਹੋਈਆਂ ਚੀਜ਼ਾਂ ਪੁਰਾਣੀਆਂ। ਅੱਜ ਕੱਲ੍ਹ ਕਿਹੜਾ ਕੱਢਦਾ ਜੀ ਹੱਥੋਂ ਕਢਾਈਆਂ, ਰਹਿ ਗਈਆਂ ਨੇ ਯਾਦਾਂ ਪੰਜਾਬ ਦੀਆਂ। ਚਲੋ ਜੀ, ਹੁਣ ਚੱਲਦੇ ਆਂ ਹੁਣ ਆਪਾਂ ਏਅਰਪੋਰਟ। ਜ਼ਿਮੀਂਦਾਰ ਖੜਕ ਸਿੰਘ। ਤੇ ਲਓ, ਚੱਲਦੇ ਆਂ ਹੁਣ ਆਪਾਂ ਘਰ ਨੂੰ। ਪਹੁੰਚੇ ਆਂ ਬਕਸਰ ਸਿੰਘ ਤੇ ਬਹੁਤ ਕੁਝ ਦੇਖਣ ਨੂੰ ਹੈਗਾ, ਪਰ ਲੇਕਿਨ ਕਿਆ ਕਰੀਏ ਹੁਣ। ਟਰਾਲੀਆਂ ਅਸੀਂ ਲਾ ਲੀਆਂ ਤੇ ਤਕਰੀਬਨ ਹੁਣ ਪੈਕਿੰਗ ਤਾਂ ਹੋਏ ਗਈਆਂ, ਉੱਪਰ ਟੇਚੀਆਂ ਰੱਖਤੀਆਂ। ਤੇ ਆਹ ਢੋ ਕੇ ਲੈ ਕੇ ਜਾਉਂਗੇ? ਹੈ ਕਿਰਨਾ?
ਲੈ, ਮੈਂ ਫੋਨ ਦਿਖਾ
ਜੱਪੀ, ਜੇ ਉਹਨਾਂ ਨੇ ਅੰਦਰ ਖੜਨਾ ਨਹੀਂ ਇੰਨਾ ਚਿਰ।
ਮੈਨੂੰ ਆਪ ਨਹੀਂ ਪਤਾ ਜੇ।
ਕਿੰਨੇ ਨੂੰ ਰੱਖ ਦੇ ਉੱਪਰ।
ਉਹ ਕੱਟ ਦਾ ਤਾਂ।
ਰੱਖ ਦੇ ਉੱਪਰ।
ਧਿਆਨ ਰੱਖਿਓ ਹੈ ਨਾ ਆਪਣਾ, ਤੇ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਠੀਕ ਆ? ਪਹੁੰਚ ਕੇ ਸਾਨੂੰ ਫੋਨ ਕਿਆ ਕਰਨਾ ਹੈ? ਲੈ।
ਮੈਂ ਵੀਡੀਓ ਬਣਾਵਾਂ?
ਆਪਣੇ ਘਰ ਤਾਂ ਜਾਣਾ ਹੀ ਆ। ਚੁੱਪੀ ਮੂੰਹ। ਰੋਂਦੀ ਕਾਹਤੇ ਆ? ਕੋਈ ਗੱਲ ਨਹੀਂ, ਕੋਈ ਨਹੀਂ, ਆਪਣੇ ਘਰ ਤਾਂ ਜਾਣਾ ਹੀ ਆ। ਥੋੜਾ ਇਮੋਸ਼ਨਲ ਹੋ ਗਈ ਸਾਡੀ ਭੈਣ। ਹੁੰਦਾ ਹੀ ਆ, ਕਿਉਂਕਿ ਭੈਣ ਭਰਾਵਾਂ ਦਾ ਪਿਆਰ ਹੀ ਇੰਨਾ ਹੁੰਦਾ ਹੈ। ਤਾਂ ਕੋਈ ਨਾ ਰੋ। ਹਾਂ, ਤਾਂ ਫੇਰ ਆਇਓ। ਹਾਂ, ਛੇਤੀ ਆ ਜੀ, ਠੀਕ ਆ ਹੁਣ।
ਲੈ ਫੜਾ, ਮੈਂ ਫੜ ਲਵਾਂ।
ਠੀਕ ਹੈ, ਧਿਆਨ ਰੱਖਣਾ ਮੰਮੀ ਨਾਲ, ਨਾਲੇ ਲੜਿਆ ਨਾ ਕਰੋ, ਲੜਿਆ ਨਾ ਕਰੋ, ਓਕੇ? ਠੀਕ ਆ, ਤੂੰ ਵੀ ਸੁਣ ਲੈ।
ਸੁਣਦਾ ਹੈ।
ਹਾਂ, ਤੂੰ ਸਿਆਣਾ ਹੈ, ਇਹ ਤਾਂ ਨਿਆਣੀ ਹੈ, ਤੂੰ ਲੜਨਾ ਨਹੀਂ ਮੰਮੀ ਨਾਲ। ਤਾਂ ਧਿਆਨ ਰੱਖਿਓ ਨਾ ਆਪਣਾ। ਮੈਂ ਤੁਹਾਡੀ ਵੇਟ ਕਰਾਂ?
ਹਾਂਜੀ, ਕਰ ਲਓ।
ਕਿੰਨੇ ਨੰਬਰ ਤੇ ਜਾਊਂਗਾ ਸਾਹਮਣੇ? ਮੈਂ ਉੱਧਰ ਸਾਹਮਣੇ ਖੜਾ ਜਾ ਕੇ ਇੱਥੇ ਖੜਾ?
ਉੱਥੇ ਹੀ ਖੜ ਜਾਓ, ਜੇ ਕੁਛ ਹੋਇਆ ਮੈਂ ਤੁਹਾਨੂੰ ਫੋਨ ਕਰ ਦੇਣਾ।
ਮੈਂ ਫਿਰ ਕਿਆ ਕਰਾਂ, ਮੈਨੂੰ ਐ ਦੱਸ ਦੇ। ਖੜ ਜਾਵਾਂ? ਉਹ ਉੱਥੇ ਖੜਦਾ ਮੈਂ ਸਾਹਮਣੇ। ਮੈਂ ਉਹ ਸਾਹਮਣੇ, ਹਾਂ, ਮੈਨੂੰ ਐ ਕਰ ਦਿਓ ਇਸ਼ਾਰਾ, ਮੈਂ ਫਿਰ ਸਮਝ ਜਾਊਂਗਾ। ਬਾਏ।
ਇੱਧਰ ਰੋਣ ਲੱਗ ਗਿਆ। ਉਹ ਤਾਂ ਜਾਣਾ ਨਹੀਂ ਉਹਨਾਂ ਨੇ, ਉਹਨਾਂ ਨੇ ਜਾਣਾ ਤਾਂ ਹੈਗਾ ਹੀ ਹੈ ਨਾ ਆਪਣੇ ਘਰ ਨੂੰ। ਚੱਲ ਆ ਜਾ। ਕਾਹਤੇ ਰੋਣ ਲੱਗ ਗਿਆ?
ਚੰਗਾ ਮਨਿੰਦਰ, ਨਾ ਰੋ, ਚੰਗਾ ਬਸ।
ਨਾ ਹਾਂ ਬਾਈ, ਅਸੀਂ ਉਹ ਉੱਥੇ ਤੁਹਾਨੂੰ ਬਾਏ ਬਾਏ ਕਰੂੰਗੇ। ਚੱਲ ਆ ਜਾ ਨਾਲ।
ਫੇਰ ਮਿਲੂੰਗੀ, ਆਉਂਗੀ ਉਹ। ਹਾਂ, ਕੋਈ ਨਾ।
ਚੱਲ ਤੁਸੀਂ ਲੇਟ ਹੋ ਜਾਣਾ। ਕੋਈ ਨਹੀਂ, ਮੈਂ ਇਹਨੂੰ ਸਮਝਾ ਦੇਣਾ, ਇਹ ਸਮਝਦਾਰ ਆ।
ਮਨਿੰਦਰ, ਮੇਰੇ ਕੋਲ 1 ਰੁਪਿਆ ਹੈ ਇਹ ਯਾਰ ਮੇਰੇ ਕੋਲ, ਸੌਰੀ।
ਹਾਏ, thank you, Thank you. ਚਲੋ।
ਚੰਗਾ ਮਨਿੰਦਰ, ਮੈਨੂੰ ਨਹੀਂ ਪਾ ਕਹਿਣਾ, ਸਾਰਿਆਂ ਨੂੰ ਕਹਿ ਕੇ ਮੈਨੂੰ ਨਹੀਂ ਕਿਹਾ ਜੇ।
ਉਹ ਕਰ ਲੈ, ਕਰ ਲੈ ਯਾਰ, ਇੱਕ ਵਾਰ ਕਰ ਲੈ, ਇੱਕ ਵਾਰ।
ਕਰਦਾ ਨਹੀਂ, ਕੋਈ ਗੱਲ ਨਹੀਂ,
ਹੁਣ ਨਹੀਂ ਨਾ ਕਰਨਾ, ਹੁਣ ਰੋਂਦਾ ਏ। ਚਲੋ ਠੀਕ ਆ,
ਮਨਿੰਦਰ, ਕੋਈ ਨਾ, ਠੀਕ ਆ।
ਦੇਖੀ ਦੇਖੀ।
ਅਗਲੇ ਸਾਲ ਹਨਾ ਇੰਨੇ ਚੀਜ਼ਾਂ ਲਿਆਉਣੀਆਂ, ਠੀਕ ਆ।
ਚਲੋ ਅਸੀਂ ਤੁਹਾਨੂੰ ਬਾਏ ਬਾਏ ਕਰਦੇ ਹਾਂ, ਠੀਕ ਆ? ਸਾਨੂੰ ਬਾਏ ਬਾਏ ਕਰਿਓ, ਅਸੀਂ ਉਹ ਉੱਥੇ ਚੱਲਦੇ ਹਾਂ। ਚਲੋ ਉਹ ਉੱਥੇ ਨੂੰ ਆ ਜਾਓ। ਇਹ ਆ ਜੀ, ਆ ਗਈ ਸਾਡੀ ਫੈਮਿਲੀ।
ਮੰਮੀ ਨੂੰ ਬੁਲਾਓ।
ਕਿਆ ਕਹਿਣਾ ਉਹਨੂੰ?
ਉਹਨੇ ਉਹਨਾਂ ਨੂੰ ਕਹਿਣਾ ਮੰਮੀ ਨੂੰ ਬੁਲਾਇਓ ਆੜੂ।
ਅੱਛਾ, ਹੁਣ ਨਹੀਂ ਉਹਨੇ ਆਉਣਾ ਉਹਨਾਂ ਨੂੰ।
ਨਹੀਂ, ਅਗਲੇ ਸਾਲ ਆਉਂਗੇ।
ਹਾਂ, ਅਗਲੇ ਸਾਲ ਆਉਣਗੇ। ਬਾਏ ਕਰ ਦੇ।
ਦਿਖਦਾ ਤੈਨੂੰ? ਉਹ ਲੰਘ ਗਈ, ਉਹ ਲੰਘ ਗਈ, ਉਹ ਲੰਘ ਗਈ, ਦੇਖ ਲੈ, ਖੜਾ ਹੋ ਕੇ ਛੇਤੀ। ਉਹ ਖੜਾ ਹੋ ਜਾ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਘਰੇ ਭੈਣ ਨੂੰ ਛੱਡ ਕੇ ਏਅਰਪੋਰਟ ਤੇ। ਜਹਾਜ਼ ਉਹਨਾਂ ਦਾ ਤਕਰੀਬਨ 2:30 ਵਜੇ ਲਗਭਗ ਚੜ੍ਹ ਜਾਣਾ ਤਾ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਚਲੇ ਜਾ, ਕੋਈ ਗੱਲ ਨਹੀਂ, ਵੀ ਤੂੰ ਇੰਨਾ ਟਾਈਮ ਕਿੱਥੇ ਤੁਸੀਂ ਖੜੂਗੇ। ਤੇ ਅਸੀਂ ਉੱਥੋਂ 1 ਵਜੇ ਤੁਰ ਪਏ ਤੇ, ਤੇ ਪਹੁੰਚ ਗਏ ਸੀ ਤਕਰੀਬਨ 4:30 ਵਜੇ ਸ਼੍ਰੀ ਚਮਕੌਰ ਸਾਹਿਬ। ਤੇ ਪਹੁੰਚੇ ਆ ਤੇ ਮਾਤਾ ਨਾਲ ਵੀ ਹੁਣ ਬੈਠੀ ਆ ਵਿਚਾਰੀ ਉਦਾਸ, ਤੇ ਭੈਣ ਵੀ ਸਾਡੀ ਸੁੱਖੋ ਬੜੀ ਮਾਲਾਂ ਵਾਲੀ, ਉਹ ਵੀ ਬੈਠੀ ਆ, ਉਹ ਵੀ ਨਹੀਂ ਅੱਜ ਗਏ। ਚਲੋ ਹੈ ਉਹ ਵੀ ਸਿਆਣਾ ਬੰਦਾ, ਇਕੱਲਾ ਜਦੋਂ ਇੱਕੋ ਲਖਤ ਰੌਣਕ ਦੇ ਵਿੱਚੋਂ ਰਹਿ ਜਾਂਦਾ ਨਾ, ਤਾਂ ਉਹ ਮਨ ਭਰਨ ਆਉਣ ਲੱਗ ਜਾਂਦਾ। ਤੇ ਲੈ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ। ਅੱਜ ਮੇਰੀ ਭੋਲੀ ਚਲੀ ਗਈ।
ਹੈ ਤਾਂ ਬੀਬੀ ਕੋਈ ਰੋਣ ਵਾਲੀ ਗੱਲ ਹੈ? ਆਪਣੇ ਘਰ ਤਾਂ ਬੀਬੀ ਉਹਨੇ ਜਾਣਾ ਹੀ ਤਾਂ ਕਿ ਨਹੀਂ? ਚਰਨਜੀਤ, ਚਰਨਜੀਤ, ਸਤਿ ਸ੍ਰੀ ਅਕਾਲ ਬੋਲ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਪਹੁੰਚ ਗਏ ਤੁਸੀਂ?
ਹਾਂ, ਐਨ ਠੀਕ ਠਾਕ ਪਹੁੰਚ ਗਏ ਤੇ ਬਸ ਮਨ ਕਾਫੀ ਸਾਡਾ ਹੀ ਭਰ, ਮੈਂ ਤਾਂ ਆਪਣਾ ਪੱਥਰ ਰੱਖ ਲਿਆ ਤਾ ਮਨ ਪਰ, ਵੀ ਜੇ ਮੈਂ ਰੋਣ ਲੱਗ ਗਿਆ ਤਾਂ ਉਹਨੇ ਭੁੱਬਾਂ ਮਾਰ ਲੱਗ ਜਾਣੀਆਂ। ਮੈਂ ਪਰ ਰੋਇਆ ਨਹੀਂ, ਪਰ ਆਹ ਜਿਹੜਾ ਬੈਠਾ ਇਹ ਜ਼ਰੂਰ ਬਹੁਤ ਰੋਇਆ।
ਇਹਨੂੰ ਐ ਤੇ ਮੈਂ ਨਾਲ ਜਾਣਾ, ਇਹ ਤਾਂ ਤੀ ਇਹਨੂੰ ਚਾਅ।
ਇੱਧਰ ਸਾਡੀ ਭੈਣ ਜੀ, ਸਾਡੀ ਭੈਣ ਜੀ।
ਚਲੇ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੂੰ ਐਂ ਤਾਂ ਵੀ ਮੈਂ ਨਾਲ ਹੀ ਜਾਣਾ। ਹਾਂ। ਮੈਂ ਕਿਹਾ ਤੂੰ ਬੈਗ ਵਿੱਚ ਚਲੇ ਜਾਂਦਾ, ਪੈ ਜਾਂਦਾ ਬੈਗ 'ਚ। ਲੈ ਭੂਆ, ਉੱਥੇ ਚੈਕਿੰਗ ਹੁੰਦੀ ਆ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ।
ਤੇ ਬਹੁਤ ਰੋਈ, ਕਿਰਨਾ ਬਹੁਤ ਰੋਈ, ਇਹਨੂੰ ਜੱਫੀ ਪਾ ਕੇ ਰੋਈ। ਪਹਿਲਾਂ ਜਾਂਦੇ ਜਾਂਦੇ ਨਾ ਇਹਦੀ ਝੁੱਟੀ ਬਥੇਰੀ ਵਾਰ ਖੜਕੀ। ਫਿਰ ਬਹੁਤ
ਮਾੜਾ ਮੋਟਾ ਹੁੰਦਾ, ਨਿਆਣੇ ਆ। ਸਾਰੇ ਨਿਆਣੇ ਤੇ ਲੜਾਈ ਝਗੜੇ ਹੁੰਦੇ ਹੀ ਆ।
ਭੋਲੀ ਭੈਣ ਬਹੁਤ ਰੋਈ, ਇਹਨੂੰ ਜੱਫੀ ਲੈ ਲਿਆ ਨੇ ਵੀ ਬਸ ਉਹਨੂੰ ਐਂ ਤਾਂ ਵੀ ਮੈਂ ਬਈ ਵੀ ਕੋਈ ਉਹਦੇ ਬਾਸ ਨਹੀਂ ਤਾਂ ਹੈਗਾ, ਮੈਂ ਇਹਨੂੰ ਲੈ ਜਾਵਾਂ ਵੀ ਬਸ ਬਾਸ ਨਹੀਂ ਤਾਂ ਹੈਗਾ, ਕਿਉਂਕਿ ਪਰਦੇਸਾਂ 'ਚ ਜਾਣਾ ਕਿਹੜੇ ਸੌਖਾ ਹੈ।
ਨਾਲੇ ਹੁਣ ਜਿਹੜੀ ਸਮੇਂ ਤੇ ਗੱਲ ਢੁਕ ਜਾਂਦੀ ਹੈ। ਜੇ ਚੱਲ ਗਏ ਹੁਣ ਸਮੇਂ ਤੇ ਗੱਲ ਹੈ। ਵੀ ਮਹਾਰਾਜ ਕਾ ਸਮਾਂ ਲੈ ਕੇ ਆਊਗਾ ਨਾ ਗਏ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਆਉਣਾ ਸੌਖਾ ਥੋੜੀ ਵੀ ਟਿਕਟ ਲਾ ਕੇ ਆ ਜਾਣਾ 10-20 ਰੁਪਏ ਦੀ। ਜੇ ਬੰਦਾ ਹਾਂ, ਬਾਹਰਲਾ ਕੰਮ ਔਖਾ ਹੋ ਜਾਂਦਾ।
ਬਹੁਤ ਔਖਾ।
ਔਖਾ ਹੁੰਦਾ ਹੈ।
ਤੇ ਆਇਆ ਹੋਇਆ ਕਾਹਦਾ ਹੁਣ।
ਕੁਛ ਆਪਣਾ ਕੰਮ ਕਾਰ ਹੁੰਦਾ ਬੰਦਾ, ਰੋਜ਼ਾਨਾ ਵਿੱਚ ਪੈ ਜਾਂਦਾ।
ਇਹ ਤਾਂ ਹੁਣ ਇੱਕ ਜਾਸਮੀਨ ਦਾ ਬਹਾਨਾ ਸੀ ਵੀ ਭਾਈ ਉਹਦਾ ਵਿਆਹ ਹੈ, ਮੈਂ ਜਾਣਾ, ਹੈਨਾ?
ਬਹਾਨੇ ਸਿਰ ਆ ਗਈ।
ਬਹਾਨੇ ਸਿਰ ਆ ਗਈ, ਨਹੀਂ ਤਾਂ ਨਿਕਲ ਵੀ ਨਹੀਂ ਹੁੰਦਾ ਹੈਗਾ।
ਮੈਂ ਪੀਣਾ। ਚਲੋ, ਬਾਕੀ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।